Hello friends, welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਇੱਕ ਤਾਂ ਇਹਦੇ 'ਚ ਦੱਸਾਂਗੇ ਵੀ Rivil Civil tape ਦਾ ਜਿਹੜਾ ਯੂਜ਼ ਆ ਉਹ ਕਿਵੇਂ ਕਰਨਾ, ਔਰ ਇੱਕ ਦੱਸਣਾ ਮੈਂ ਵੀ ਜਿਹੜੇ ਹੈਂਡ ਵਰਕ ਸੂਟ ਆ ਉਹਨਾਂ ਨੂੰ ਸੌਖੇ ਤਰੀਕੇ ਨਾਲ ਜਿਹੜੀ ਲਾਈਨਿੰਗ ਆਪਾਂ ਕਿਵੇਂ ਅਟੈਚ ਕਰ ਸਕਦੇ ਆ, ਤਾਂ ਕਿ ਆਪਣਾ ਜਿਹੜਾ ਵਰਕ ਆ ਉਹ ਵੀ ਨਾ ਖਰਾਬ ਹੋਵੇ ਤੇ ਜਿਹੜੀ ਲਾਈਨਿੰਗ ਆ ਉਹ ਵੀ ਅਟੈਚ ਹੋ ਜੇ। ਅੱਜ ਆਪਾਂ ਜਿਹੜੀ ਲਾਈਨਿੰਗ ਆ ਉਹ Rivil Civil ਨਾਲ ਅਟੈਚ ਕਰਾਂਗੇ, ਤਾਂ ਕਿ ਜਿਹੜਾ ਆਪਾਂ ਨੂੰ ਇਹਦੇ ਤੇ ਸਿਲਾਈ ਨਾ ਮਾਰਨੀ ਪਵੇ। ਇਹਦੇ 'ਚ ਤੁਹਾਨੂੰ ਇਹ ਵੀ ਪਤਾ ਲੱਗ ਜੂ ਵੀ ਜਿਹੜੀ Rivil Civil tape ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ ਔਰ ਕਿੱਥੇ ਯੂਜ਼ ਕਰ ਸਕਦੇ ਹਾਂ। ਯੂਜ਼ ਤਾਂ ਬਹੁਤ ਆ, ਤੇ ਇਹਦੇ ਤੇ ਵੀ ਤੁਹਾਨੂੰ ਲਾਈਨਿੰਗ ਅਟੈਚ ਕਿਵੇਂ ਕਰ ਸਕਦੇ ਆ ਉਹ ਵੀ ਤੁਹਾਨੂੰ ਮੈਂ ਦੱਸੂੰਗੀ। ਸਭ ਤੋਂ ਪਹਿਲਾਂ ਤੁਸੀਂ ਆ ਜਿਹੜਾ ਆਪਣਾ ਸ਼ਰਟ ਆ, ਇਹ ਆਪਣੀ ਲਾਈਨਿੰਗ ਆ। ਤੁਸੀਂ Rivil Civil tape ਲੈਣੀ ਆ, ਜਿੱਥੇ ਜਿੱਥੇ ਆਪਾਂ ਲਾਈਨਿੰਗ ਅਟੈਚ ਕਰਨੀ ਆ ਉੱਥੇ ਉੱਥੇ ਤੁਸੀਂ ਇਸ ਨੂੰ Rivil Civil tape ਨੂੰ ਰੱਖ ਲੈਣਾ, ਕਿਉਂਕਿ ਜਿਹੜੀ Rivil Civil tape ਆ ਨਾ, ਇਹ ਦੋਨੇ ਪਾਸੇ ਹੀ ਪੇਸਟ ਹੁੰਦੀ ਆ। ਇਹ ਟੇਪ ਜਿਹੜੀਆਂ ਭੈਣਾਂ ਨਵੀਆਂ ਨਹੀਂ ਪਤਾ ਹੁੰਦਾ ਵੀ ਇਹ ਕੀ ਚੀਜ਼ ਆ ਕੀ ਨਹੀਂ, ਇਹਨੂੰ Rivil Civil tape ਕਹਿੰਦੇ ਆ ਤੇ ਆਸਾਨੀ ਨਾਲ ਜਿਹੜੀ ਹੈਗੀ ਆ ਸ਼ਾਪ ਤੋਂ ਅਵੇਲੇਬਲ ਹੁੰਦੀ ਆ, ਜਿੱਥੇ ਆਪਾਂ ਜਿਹੜਾ ਸਾਰਾ ਆਪਾਂ ਸਿਲਾਈ ਦਾ ਸਮਾਨ ਲੈਂਦੇ ਆ ਉੱਥੋਂ ਮਿਲ ਜਾਂਦੀ ਆ। ਤੇ ਇਹਨੂੰ ਯੂਜ਼ ਕਿਵੇਂ ਕਰਨਾ, ਇਹ ਆਹ ਦੇਖੋ, ਤੁਸੀਂ ਇਹ ਵੀਡੀਓ 'ਚ ਦੇਖ ਸਕਦੇ ਹੋ, ਤੁਹਾਨੂੰ ਮੈਂ ਅਟੈਚ ਕਰਕੇ ਦਿਖਾਉਂਗੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਦੇਖਦੇ ਦੇਖਦੇ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਤੇ ਮੈਂ ਇਹ ਜਿਹੀਆਂ ਵੀਡੀਓ ਛੋਟੀਆਂ ਛੋਟੀਆਂ ਜਿਹੜੀਆਂ ਕੰਮ ਦੀਆਂ ਲੈ ਕੇ ਆਉਂਦੀ ਰਹਿੰਦੀ ਹਾਂ, ਤੇ ਤੁਸੀਂ ਪਿਆਰ ਵੀ ਦੇ ਰਹੇ ਹੋ ਵੀਡੀਓ ਨੂੰ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਤੇ ਜਿਹੜੇ ਨਵੇਂ ਭੈਣ ਭਰਾ ਉਹ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਪਾਂ ਹੋਰ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਉਹਨਾਂ ਤੋਂ ਤੁਸੀਂ ਸਿੱਖ ਸਕੋ। ਇਸ ਤਰੀਕੇ ਨਾਲ ਤੁਸੀਂ ਜਿਹੜੀ Rivil Civil tape ਆ ਸਾਰੇ ਪਾਸੇ ਉਹਨੂੰ ਰੱਖ ਲੈਣਾ। Rivil Civil tape ਇਸ ਤਰ੍ਹਾਂ ਤੁਸੀਂ ਸਾਰੇ ਪਾਸੇ ਲਗਾ ਲੈਣੀ ਜਿੱਥੋਂ ਜਿੱਥੋਂ ਆਪਾਂ ਲਾਈਨਿੰਗ ਪੇਸਟ ਕਰਨੀ ਹੁੰਦੀ ਆ। ਤੇ ਇਹਨੂੰ ਬਿਲਕੁਲ ਸ਼ਰਟ ਨੂੰ ਸਿੱਧੇ ਰੱਖਣਾ, ਇਹਦੇ 'ਚ ਕੋਈ ਮਤਲਬ ਵੱਟ ਨਹੀਂ ਪੈਣਾ ਚਾਹੀਦਾ। ਇਸ ਤਰੀਕੇ ਨਾਲ Rivil Civil tape ਚਾਰੇ ਪਾਸੇ ਆਪਾਂ ਲਗਾ ਲਈ ਆ। ਇਹ Rivil Civil tape ਦਾ ਇਹ ਫਾਇਦਾ ਆਪਾਂ ਕਿਉਂ ਇਹਦੇ ਨਾਲ ਪੇਸਟ ਕਰਨ ਲੱਗੇ ਆ, ਕਿਉਂਕਿ ਜਿਹੜਾ ਸੂਟ ਆ ਪੂਰਾ ਹੈਵੀ ਆ, ਹੈਂਡ ਵਰਕ ਵਾਲਾ ਸੂਟ ਆ। ਇਹ ਬ੍ਰਾਈਡਲ ਸੀਗਾ ਸੂਟ ਤੇ ਤਾਂ ਕਰਕੇ ਮੈਂ ਕਿਹਾ ਹੈਂਡ ਵਰਕ ਖਰਾਬ ਨਾ ਹੋਵੇ, ਤਾਂ ਆਪਾਂ ਇਹਦੇ 'ਚ Rivil Civil ਨਾਲ ਹੀ ਆਪਾਂ ਸਾਰਾ ਜਿਹੜੇ ਲਾਈਨਿੰਗ ਇਹਦੀ ਪੇਸਟ ਕਰਾਂਗੇ। ਔਰ Rivil Civil tape ਰੱਖਣੀ ਤੁਸੀਂ ਉਲਟ ਸਾਈਡ ਆ ਕਮੀਜ਼ ਦੇ, ਜਾਣੀ ਕਿ ਪੁੱਠੇ ਪਾਸੇ, ਕਿਉਂਕਿ ਆਪਾਂ ਲਾਈਨਿੰਗ ਆ ਜਿਹੜੀ ਪੁੱਠੇ ਪਾਸੇ ਹੀ ਅਟੈਚ ਕਰਨੀ ਹੁੰਦੀ ਆ। ਹੁਣ ਤੁਸੀਂ ਇਸੇ ਤਰੀਕੇ ਨਾਲ ਇਹਦੇ ਉੱਪਰ ਸ਼ਰਟ ਦੇ ਉੱਪਰ ਇਹ ਲਾਈਨਿੰਗ ਪ੍ਰੋਪਰ ਤਰੀਕੇ ਨਾਲ ਬਿਲਕੁਲ ਸੈੱਟ ਕਰਕੇ ਵਿਛਾਉਣੀ ਆ। ਕਿਤੋਂ ਤੁਹਾਡੀ ਵਾਧ ਘਾਟ ਨਹੀਂ ਹੋਣੀ ਚਾਹੀਦੀ, ਤਾਂ ਕਿ ਜਿਹੜੀ ਆਪਣੀ ਲਾਈਨਿੰਗ ਆ ਪ੍ਰੋਪਰ ਸ਼ਰਟ ਦੇ ਉੱਪਰ ਆਵੇ।
Rivil civil tape ਜੇ ਤੁਹਾਡੀ ਹੈਲਦੀ ਆ, ਉਹ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਇਹਨੇ ਜਿੱਥੇ ਹੁੰਦੀ ਹੈ ਇਹਨੇ ਆਪਦੀ ਜਿਹੜੀ ਆ ਆਪਣੀ ਪਕੜ ਲੈ ਲੈਣੀ ਹੁੰਦੀ ਹੈ ਪ੍ਰੈਸ ਨਾਲ। ਗਰਮ ਪ੍ਰੈਸ ਨਾਲ ਆਪਾਂ ਪੇਸਟ ਕਰਾਂਗੇ, ਉਹ ਵੀ ਤੁਹਾਨੂੰ ਦਿਖਾਉਂਗੀ। ਐਂ ਬਿਲਕੁਲ ਤੁਸੀਂ ਸੈੱਟ ਕਰਕੇ ਉੱਪਰ ਲਾਈਨਿੰਗ ਵਿਛਾਉਣੀ ਹੈ। ਲਾਈਨਿੰਗ ਮੈਂ ਸੈੱਟ ਕਰ ਲਈ ਆ ਤੇ ਲਾਈਨਿੰਗ ਸੈੱਟ ਕਰਨ ਲੱਗੇ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵੀ ਜਿਵੇਂ ਆਪਾਂ ਸ਼ਰਟ ਤੇ ਲਾਈਨਿੰਗ ਤੇ ਜਿਹੜੇ ਕੱਟ ਹੁੰਦੇ ਆ, ਇਹ ਚੀਜ਼ਾਂ ਤੁਹਾਡੀਆਂ ਬਿਲਕੁਲ ਬਰਾਬਰ ਰਹਿਣੀਆਂ ਚਾਹੀਦੀਆਂ। ਇੱਧਰੋਂ ਸੈਂਟਰ ਨਾਲ ਸੈਂਟਰ ਮਿਲਣਾ ਚਾਹੀਦਾ, ਫਿਰ ਤੁਸੀਂ ਉੱਪਰ ਜਿਹੜੀ ਆ ਇਹਦੇ ਉੱਪਰ ਫੇਰ ਪ੍ਰੈਸ ਕਰਨੀ ਆ। ਹੁਣ ਆਪਾਂ ਪ੍ਰੈਸ ਕਰਕੇ ਇਹਨੂੰ ਚੰਗੀ ਤਰ੍ਹਾਂ ਪੇਸਟ ਕਰ ਲਾਂਗੇ। ਹੈਂਡ ਵਰਕ ਵਾਲੇ ਸੂਟ ਤੁਸੀਂ ਵੀ ਇਸ ਤਰੀਕੇ ਨਾਲ ਹੀ ਜਿਹੜੀ ਹੈ rivil civil tape ਨਾਲ ਪੇਸਟ ਕਰਕੇ ਮਤਲਬ ਸਟਿਚਿੰਗ ਕਰਨੀ ਆ, ਤਾਂ ਕਿ ਜਿਹੜਾ ਆਪਣਾ ਵਰਕ ਆ ਉਹ ਖਰਾਬ ਨਾ ਹੋਵੇ। ਇਹ ਆਪਾਂ ਜਿਹੜੀ ਲਾਈਨਿੰਗ ਆ ਤੇ ਸ਼ਰਟ ਆ ਆਪਣਾ ਮੇਨ ਫੈਬਰਿਕ ਨਾਲ ਆਪਾਂ ਜਿਹੜੀ ਲਾਈਨਿੰਗ ਅਟੈਚ ਕਰ ਲਈ ਆ, ਇਸ ਤਰੀਕੇ ਨਾਲ ਸਾਰੀ ਦੇਖੋ ਲਾਈਨਿੰਗ ਅਟੈਚ ਹੋ ਜੂਗੀ। ਕੋਈ ਸਿਲਾਈ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਤੇ ਤੁਸੀਂ rivil civil tape ਦੀ ਸਹਾਇਤਾ ਨਾਲ ਇਸ ਤਰ੍ਹਾਂ ਲਾਈਨਿੰਗ ਅਟੈਚ ਕਰ ਸਕਦੇ ਹੋ। ਤੇ ਵੀਡੀਓ ਦੇਖ ਕੇ ਐਂਡ ਤੇ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਆਪਾਂ ਜਿਹੜੀ ਤੁਹਾਨੂੰ ਦੱਸੀ ਹੈ ਵੀਡੀਓ ਬਣਾ ਕੇ ਵੀ ਯੂਜ਼ੇਬਲ ਹੈ। ਵੀਡੀਓ ਦੇਖਣ ਵਾਲੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਦੇਖ ਕੇ ਤੇ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ। ਤੇ ਜਿਹੜੇ ਨਵੇਂ ਭੈਣ ਭਰਾ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਲੈਣ, ਤਾਂ ਕਿ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਵੀਡੀਓਜ਼ ਆ ਉਹਨਾਂ ਤੋਂ ਵੀ ਤੁਸੀਂ ਕੁਝ ਸਿੱਖ ਸਕੋ ਤੇ ਤੁਹਾਡੇ ਕੋਲ ਉਹ ਵੀਡੀਓ ਪਹੁੰਚ ਸਕਣ। ਨਾਲ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thanks for watching.